ਹਾਂਜੀ, ਆ ਦੇਖੋ ਆਪਾਂ ਕਿੰਨੇ ਵਧੀਆ ਲੱਡੂ ਬਣਾਏ ਨੇ। ਨਾ ਤਾਂ ਇਹਦੇ ਲਈ ਆਪਾਂ ਗੈਸ ਬਾਲਿਆ, ਨਾ ਹੀ ਆਪਾਂ ਨੂੰ ਕੋਈ ਚਾਸਨੀ ਦੀ ਲੋੜ ਪਈ ਆ। ਸੋ ਪੀਸਿਆ ਹੋਇਆ ਖੋਪਾ ਜੀ, ਇਹ ਆਮ ਹੀ ਆਪਣੇ ਦੁਕਾਨਾਂ ਤੋਂ ਮਿਲ ਜਾਂਦਾ। ਤੇ ਇਹ ਖੰਡ ਜੀ ਆਪਾਂ ਖੰਡ ਪੀਸੀ ਆ, ਅੱਧੀ ਕੌਲੀ ਖੰਡ ਦੀ ਲਈ ਆ ਜੀ, ਇੱਕ ਕੌਲੀ ਆਪਾਂ ਇਹ ਖੋਪਾ ਲਿਆ ਜੀ। ਜਿੰਨਾ ਆਪਾਂ ਖੋਪਾ ਲਿਆ ਉਸ ਤੋਂ ਅੱਧੀ ਜਿਵੇਂ ਆਪਾਂ ਖੰਡ ਲਈ ਹੈਗੀ। ਬਦਾਮ ਨੇ ਪੀਸੇ ਹੋਏ ਤੇ ਇਹ ਜੀ ਆਪਾਂ ਦੁੱਧ ਲਿਆ ਦੋ ਕਿਸਮ ਦਾ, ਇਹ ਸੁੱਕਾ ਦੁੱਧ ਆ, ਇਹ ਲਿਕੁਇਡ ਦੁੱਧ ਆ। ਸੋ ਇਹ ਲੱਡੂ ਬਣਦੇ ਕਿਵੇਂ ਨੇ, ਆਜੋ ਜੀ ਤੁਹਾਨੂੰ ਦਿਖਾ। ਹਾਂਜੀ, ਹੁਣ ਆਪਾਂ ਇੱਕ ਭਾਂਡਾ ਲੈ ਲੈਣਾ ਨਾ, ਤੇ ਜੋ ਇਹ ਸੁੱਕਾ ਦੁੱਧ ਹੈ ਇਹ ਵੀ ਪਾ ਲੈਣਾ ਜੀ। ਇਹਨਾਂ ਨੂੰ ਜੀ ਤਿੰਨਾਂ ਨੂੰ ਮਿਲਾ ਲੈਣਾ ਜੀ ਹੁਣ। ਸੋ ਜੇ ਇਹ ਜੋ ਇਹ ਬਦਾਮ ਸੀ ਜੀ ਆਪਣੇ ਪੀਸੇ ਹੋਏ, ਇਹ ਵੀ ਆਪਾਂ ਵਿੱਚ ਹੀ ਪਾ ਲਾਂਗੇ ਜੀ। ਹੁਣ ਜੀ ਆਪਾਂ ਜੋ ਇਹ ਦੁੱਧ ਹੈ, ਦੁੱਧ ਪਾਉਣਾ ਜੀ ਆਪਾਂ ਥੋੜਾ ਥੋੜਾ, ਜ਼ਿਆਦਾ ਨਹੀਂ ਪਾਉਣਾ ਜੀ, ਹੌਲੀ ਹੌਲੀ ਆਪਾਂ ਦੁੱਧ ਪਾ ਪਾ ਇਹਨੂੰ ਗੁੰਨਣਾ।